ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀਡੀਓ ਤੁਸੀਂ ਵੇਖਣ ਜਾ ਰਹੇ ਹੋ, ਉਹ ਸਿਰਫ ਗਿਆਨ ਨਹੀਂ, ਇਹ ਇੱਕ ਜਜ਼ਬਾ ਹੈ। ਇਹ ਉਹ ਪੰਜ ਨਿਸ਼ਾਨੀਆਂ ਦੀ ਗੱਲ ਹੈ ਜੋ ਹਰ ਸਿੱਖ ਨੂੰ ਗੁਰੂ ਨਾਲ ਜੋੜੀ ਰੱਖਦਾ ਹੈ। ਇਹ ਸਿੰਬਲਸ ਨਹੀਂ, ਇਹ ਰਿਸ਼ਤੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੇ ਆਪਣੇ ਆਪ ਨਾਲ। Kesh ਉਹ ਰੂਪ ਹੈ ਜੋ ਰੱਬ ਨੇ ਬਣਾਇਆ। ਅੱਜ ਕੱਲ੍ਹ ਦੀ ਦੁਨੀਆ 'ਚ ਜਿੱਥੇ ਹਰ ਕੋਈ ਆਪਣੇ ਆਪ ਨੂੰ ਬਦਲਣਾ ਚਾਹੁੰਦਾ ਹੈ, ਸਿੱਖ ਉਹ ਰੂਪ ਸੰਭਾਲ ਕੇ ਰੱਖਦਾ ਹੈ ਜੋ ਉਸਦੇ ਗੁਰੂ ਨੇ ਬਖਸ਼ਿਆ। ਕੇਸ ਸਿਰਫ ਬਾਲ ਨਹੀਂ, ਇਹ ਸਬਮਿਸ਼ਨ ਦਾ ਸਿੰਬਲ ਹੈ। ਇੱਕ ਅਰਦਾਸ ਹੈ ਜੋ ਹਰ ਵਾਰ ਜਦ ਅਸੀਂ ਉਹਨੂੰ ਵਾਸ਼ ਕਰਦੇ ਹਾਂ, ਕੋਮ ਕਰਦੇ ਹਾਂ, ਅਸੀਂ ਕਹਿ ਰਹੇ ਹਾਂ, ਤੇਰਾ ਰੂਪ, ਤੇਰਾ ਹੁਕਮ, ਸਾਡਾ ਸਰ ਮਾਤਾ। ਕੇਸ਼ ਗੁਰੂ ਦੀ ਮਿਹਰ ਦਾ ਪਹਿਲਾ ਵਰਦਾਨ ਹੈ। ਦੂਜਾ ਵਰਦਾਨ ਹੈਗਾ ਕੜਾ। ਕੜਾ ਉਹ ਲੋਹੇ ਦਾ ਚੱਕਰ ਹੈ ਜੋ ਰੱਬ ਦੀ ਇਨਫਿਨਿਟੀ ਨੂੰ ਰਿਪਰੈਜ਼ੈਂਟ ਕਰਦਾ ਹੈ। ਨਾ ਕੋਈ ਸ਼ੁਰੂਆਤ, ਨਾ ਕੋਈ ਅੰਤ। ਜਦੋਂ ਵੀ ਹੱਥ ਕੋਈ ਬੁਰੇ ਕੰਮ ਲਈ ਉੱਠਦਾ ਹੈ, ਕੜਾ ਉਸ ਬੰਦੇ ਨੂੰ ਝਲਕ ਦਿੰਦਾ ਹੈ, ਤੂੰ ਗੁਰੂ ਦਾ ਸਿੱਖ ਹੈ, ਤੇਰਾ ਹਰ ਕਰਮ ਸੱਚ ਵਾਲਾ ਹੋਣਾ ਚਾਹੀਦਾ ਹੈ। ਕੜਾ ਸਿਰਫ ਇੱਕ ਬ੍ਰੇਸਲੇਟ ਨਹੀਂ, ਇਹ ਗੁਰੂ ਦਾ ਹੱਥ ਹੈ ਜੋ ਸਾਡਾ ਹੱਥ ਫੜ ਕੇ ਹਮੇਸ਼ਾ ਸਹੀ ਰਸਤੇ 'ਚ ਰੱਖਦਾ ਹੈ। Kanga ਦੇਖਣ 'ਚ ਤੇ ਬੜੀ ਛੋਟੀ ਜਿਹੀ ਚੀਜ਼ ਲੱਗਦੀ ਹੈ, ਪਰ ਹੈਗੀ ਬਹੁਤ ਵੱਡੀ ਯਾਦਗਾਰ। ਵਾਹਿਗੁਰੂ ਜੀ ਨੇ ਕਿਹਾ, ਸਿਰਫ ਰੂਪ ਨਹੀਂ, ਤੇਰੀ ਸੋਚ ਵੀ ਸਾਫ਼ ਹੋਣੀ ਚਾਹੀਦੀ ਹੈ। ਗੁਰੂ ਜੀ ਕਹਿੰਦੇ ਨੇ, ਤੁਸੀਂ ਆਪਣੇ ਵਾਲ ਵੀ ਸੰਭਾਲਣੇ ਨੇ ਤੇ ਆਪਣੇ ਵਿਚਾਰ ਵੀ। ਜਿਵੇਂ ਹਰ ਰੋਜ਼ ਕੰਘਾ ਕੇਸ ਵਿੱਚ ਲੱਗਦਾ ਹੈ, ਉਹਨਾਂ ਦੇ ਨਾਲ ਨਫ਼ਰਤ, ਅਹੰਕਾਰ ਤੇ ਕਨਫਿਊਜ਼ਨ ਵੀ ਬਾਹਰ ਕਰਨਾ ਚਾਹੀਦਾ ਹੈ। ਕੰਘਾ ਡਿਸਪਲਿਨ ਦਾ, ਰੂਟੀਨ ਦਾ ਤੇ ਆਪਣੇ ਆਪ ਨਾਲ ਇਮਾਨਦਾਰੀ ਦਾ ਸਿੰਬਲ ਹੈ। ਚੌਥਾ ਕੇ ਹੈਗਾ Kachera। ਇਹ ਉਹ ਲਿਬਾਸ ਹੈ ਜੋ ਅੰਦਰ ਤੋਂ ਇੱਜ਼ਤ ਦੀ ਅਹਿਸਾਸ ਦਿੰਦਾ ਹੈ। ਮੋਡੈਸਟੀ, ਡਿਗਨਿਟੀ, ਸੈਲਫ ਕੰਟਰੋਲ, ਇਹਨਾਂ ਤੇ ਸਿੱਖ ਦਾ ਕਰੈਕਟਰ ਖੜਾ ਹੁੰਦਾ ਹੈ। ਅੱਜ ਦੀ ਦੁਨੀਆ 'ਚ ਜਿੱਥੇ ਸਭ ਕੁਝ ਫਲੈਸ਼ੀ ਹੈ, ਸ਼ੋਅ ਆਫ ਹੈ, Kachera ਰਿਮਾਈਂਡ ਕਰਦਾ ਹੈ ਕਿ ਅਸਲੀ ਸ਼ਕਤੀ ਅੰਦਰ ਹੈ। ਗੁੱਸਾ ਵੀ ਸੰਭਾਲ, ਡਿਜ਼ਾਇਰ ਵੀ ਸੰਭਾਲ, ਕਿਉਂਕਿ ਤੂੰ ਗੁਰੂ ਦਾ ਸਿਪਾਹੀ ਹੈ। Kachera ਇੱਕ ਪ੍ਰੋਮਿਸ ਹੈ, ਆਪਣੇ ਨਾਲ ਵੀ ਤੇ ਆਪਣੇ ਗੁਰੂ ਦੇ ਨਾਲ ਵੀ। ਪੰਜਵਾਂ ਤੇ ਆਖਰੀ ਕੇ ਹੈਗਾ ਕਿਰਪਾਨ। ਉਹ ਸ਼ਸਤਰ ਜੋ ਸਿਰਫ ਹੱਥ 'ਚ ਨਹੀਂ, ਦਿਲ 'ਚ ਹੁੰਦਾ ਹੈ। ਨਫ਼ਰਤ ਕਰਨ ਲਈ ਨਹੀਂ, ਪਰ ਪਿਆਰ ਬਚਾਉਣ ਲਈ। ਅੱਜ ਵੀ ਜਿੱਥੇ ਕੋਈ ਜ਼ੁਲਮ ਹੁੰਦਾ ਹੈ, ਸਿੱਖ ਦਾ ਕਿਰਪਾਨ ਕਹਿੰਦਾ ਹੈ, ਮੈਂ ਖਾਮੋਸ਼ ਨਹੀਂ ਰਹਿ ਸਕਦਾ। ਕਿਰਪਾਨ ਇੱਕ ਫਰਜ਼ ਹੈ। Stand up for the truth, protect the weak ਤੇ ਹਮੇਸ਼ਾ ਸੱਚ ਦੇ ਨਾਲ ਖੜਨਾ, ਚਾਹੇ ਦੁਨੀਆ ਖਿਲਾਫ ਹੋ ਜਾਏ। ਪਿਆਰੇ ਵੀਰ ਤੇ ਭੈਣੋ, ਇਹ five ks ਸਿਰਫ ਯੂਨੀਫਾਰਮ ਦਾ ਹਿੱਸਾ ਨਹੀਂ, ਇਹ ਇੱਕ ਜੀਵਨ ਦਾ ਪਾਠ ਨੇ।
ਗੁਰੂ ਨੇ ਇਹ ਨਿਸ਼ਾਨੀਆਂ ਦੇ ਕੇ ਸਾਨੂੰ ਯਾਦ ਕਰਾਇਆ, ਤੂੰ ਆਰਡੀਨਰੀ ਨਹੀਂ ਆ, ਤੂੰ ਮੇਰਾ ਸਿੱਖ ਹੈ। ਅੱਜ ਵੀ ਜਦੋਂ ਕੋਈ ਇਹ ਪੰਜ ਕੇ ਸੰਭਾਲਦਾ ਹੈ, ਉਹ ਅਸਲ 'ਚ ਗੁਰੂ ਨੂੰ ਆਪਣੇ ਨਾਲ ਜੀਵਿਤ ਰੱਖਦਾ ਹੈ। ਜੇ ਤੁਸੀਂ ਇਸ ਵੀਡੀਓ ਤੋਂ ਕੁਝ ਮਹਿਸੂਸ ਕੀਤਾ, ਕਮੈਂਟ ਕਰੋ ਵਾਹਿਗੁਰੂ ਜੀ। ਇਹ ਮੈਸੇਜ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ sikhi ਧਰਮ ਸਿਰਫ ਇੱਕ ਰਿਲੀਜਨ ਨਹੀਂ, ਇਹ ਇੱਕ ਜ਼ਿੰਦਾ ਜਜ਼ਬਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮਿਲਦੇ ਹਾਂ ਅਗਲੇ ਵੀਡੀਓ 'ਚ।